ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਹੁਣ ਕਥਾ ਸ਼ੁਰੂ ਕਰਨ ਲੱਗੇ ਹਾਂ। ਹੁਕਮਨਾਮਾ ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ। ਇਹ ਹੁਕਮਨਾਮਾ ਦਿੱਲੀ ਤੋਂ ਮਾਤਾਵਾਂ ਨੇ ਪਟਨੇ ਦੇ ਸਿੱਖਾਂ ਦੇ ਨਾਮ ਭੇਜਿਆ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਰਬੱਤ ਖਾਲਸਾ ਵਾਸੀ ਪਟਨੇ ਗੁਰੂ ਰਾਖੇ। ਸ੍ਰੀ ਅਕਾਲ ਪੁਰਖ ਜੀ ਕਾ ਖਾਲਸਾ, ਸ੍ਰੀ ਮਾਤਾ ਸਾਹਿਬ ਦੇਵੀ ਜੀ ਦੀ ਆਗਿਆ ਹੈ। ਭਾਈ ਆਨੰਦ ਰੂਪ ਸਿੰਘ, ਭਾਈ ਬੁੱਧ ਸਿੰਘ, ਭਾਈ ਊਦੇ ਸਿੰਘ, ਭਾਈ ਦੇਵੀ ਸਿੰਘ, ਸਰਬੱਤ ਖਾਲਸਾ ਨਿਵਾਸੀ ਪਟਨਾ ਗੁਰੂ ਰੱਖੇ। ਗੁਰੂ ਗੁਰੂ ਜਪਣਾ, ਜਨਮ ਸਵਾਰਨਾ। ਮੇਰੀ ਬਹੁਤ ਖੁਸ਼ੀ ਹੈ ਜੀ। ਤੁਸੀਂ ਮੇਰੇ ਪੁੱਤਰ ਫਰਜ਼ੰਦਾਨ ਹੋ। ਗੁਰੂ ਤੁਹਾਡੀ ਹਰ ਬਾਤ ਰੱਖਿਆ ਕਰੇ। ਰੁਪਏ 73 13 ਆਨੇ। ਆਖਰੀ 73 13 ਆਨੇ ਮਾਰਫਤ ਸਿੱਧੂ ਸਿੰਘ ਹਜ਼ੂਰ ਪਹੁੰਚੇ। ਸਤ ਸਗੋਂ ਸੁਧਾ ਲੰਗਰ 'ਚ ਪਏ ਖੁਸ਼ੀ ਹੋਈ। ਸਿੱਖਾਂ ਦੀ ਭਾਵਨੀ ਥਾਈਂ ਪਈ। ਜੋ ਸਿੱਖ ਲੰਗਰ ਦੀ ਕਾਰੀ ਲੋਚਦੇ ਕਰਦੇ ਸੀ, ਤਿਸ ਦੀ ਕਿਰਤ ਰੁਜ਼ਗਾਰ ਗੁਰੂ ਪੂਰਾ ਬਰਕਤ ਕਰੇ। ਸੰਮਤ 1785 ਚੇਤ ਸੁਦੀ 5 17 12। ਹੁਕਮ ਸਾਹਿਬਾਂ ਦੇਵੀ ਜੀ ਦਾ। ਮਾਰਫਤ ਸਿੱਧੂ ਸਿੰਘ ਮੇਵੜੇ। ਇਸ ਹੁਕਮਨਾਮੇ ਦਾ ਪੂਰਾ ਪੂਰਾ ਸਤਿਕਾਰ ਰੱਖਣਾ। ਸਿੱਖਨ ਮੈਂ ਸਿੱਖ ਊਚੋ। ਕਲਗੀਧਰ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਸਾਜ ਕੇ ਇਸ ਨੂੰ ਜਗਤ ਜੋਤ ਦਾ ਪੁਜਾਰੀ ਅਤੇ ਜੋ ਰਹਿਤ ਬਖਸ਼ਿਸ਼ ਕੀਤੀ, ਉਸ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮਕਾਲੀ ਕਵੀ ਭਾਈ ਨੰਦ ਲਾਲ ਅੰਮ੍ਰਿਤ ਛਕ ਕੇ ਭਾਈ ਨੰਦ ਸਿੰਘ ਬਣ ਗਏ ਸਨ ਜੀ ਨੇ ਆਪਣੇ ਰਹਿਤਨਾਮੇ ਵਿੱਚ ਇਉਂ ਲਿਖਿਆ ਹੈ। ਨਿਸ਼ਾਨੇ ਸਿੱਖੀ ਈ ਪੰਜ ਕਾਫ ਹਰਗਿਜ਼ ਨਾ ਬਾਸਦ ਈ ਪੰਜ ਮੁਆਫ। ਕੜਾ ਕਾਦਰੋਂ ਕਛ ਕੰਘਾ ਬਿੱਦਾ ਬਿਨਾਂ ਕੇਸ ਹੇਚ ਅਸਤ ਜਮਲੈ ਨਿਸ਼ਾਨਾ। ਜੇ ਕੋਈ ਆਪਣੇ ਆਪ ਨੂੰ ਸਿੱਖ ਕਹਾਉਣ ਦਾ ਮਾਣ ਪ੍ਰਾਪਤ ਕਰਨ ਲਈ ਕੇਸ ਰੱਖ ਲੈਂਦਾ ਹੈ, ਪਰ ਖੰਡੇ ਬਾਟੇ ਦੀ ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਨਹੀਂ ਕਰਦਾ, ਤਾਂ ਇਹੋ ਅਜਿਹੇ ਸਿੱਖਾਂ ਨੂੰ ਭਾਈ ਸਾਹਿਬ ਜੀ ਨੇ ਆਪਣੇ ਰਹਿਤਨਾਮੇ ਵਿੱਚ ਬੜੇ ਕਰੜੇ ਸ਼ਬਦਾਂ ਵਿੱਚ ਇਉਂ ਤਾੜਨਾ ਕੀਤੀ ਹੈ।
ਜਰੇ ਕੇਸ ਪਹੁਲ ਬਿਨ ਭੇਖੀ ਮੂੜਾ ਸਿੱਖ, ਮੇਰਾ ਦਰਸ਼ਨ ਨਾਹੀ ਤਿਸ ਪਾਪੀ ਤਿਆਗੇ ਭਿੱਖ। ਮਰਜੀਵੜਾ ਖਾਲਸਾ ਪੰਥ ਦੇ ਸੰਪਾਦਕ ਗਿਆਨੀ ਦਾਨ ਸਿੰਘ ਕੋਮਲ ਨੇ ਖਾਲਸੇ ਦੀ ਜੋ ਪਰਿਭਾਸ਼ਾ ਦਰਸਾਈ ਹੈ, ਉਹ ਮਹਾਨ ਸ਼ਕਤੀ ਭਾਈ ਮਨੀ ਸਿੰਘ ਜੀ ਦੀ ਕਰਨੀ, ਕਥਨੀ ਤੇ ਬਖਸ਼ਿਸ਼ ਹੁੰਦੀ ਦਿਖਾਈ ਦਿੰਦੀ ਹੈ। ਭਾਈ ਮਨੀ ਸਿੰਘ ਜੀ ਜਿੱਥੇ ਮਹਾਨ ਯੋਧੇ ਤੇ ਕਲਮ ਦੇ ਧਨੀ ਅਤੇ ਸਾਹਿਤਕਾਰ ਸਨ, ਉੱਥੇ ਆਪ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਦਰਸਾਈ ਗਈ ਰਹਿਤ ਵਿੱਚ ਵੀ ਪਰਪੱਕ ਅਤੇ ਦ੍ਰਿੜਤਾ ਰੱਖਦੇ ਸਨ। ਖਾਲਸੇ ਦੀ ਰਹਿਤ ਦਾ ਕੋਮਲ ਜੀ ਬੜਾ ਸੁੰਦਰ ਸਰੂਪ ਵਿਦਮਾਨ ਕਰਦੇ ਹਨ। ਲੱਖਾਂ ਵਿੱਚ ਖਲੋਤਾ ਵੀ ਇਹ ਵੱਖਰਾ ਹੀ ਜਾਪਦਾ ਏ। ਕੇਸਾਂ ਵਾਲੇ ਰੂਪ ਦਾ ਵਿਖਾਇਆ ਗਿਆ ਖਾਲਸਾ, ਕੰਘਾ, ਕੜਾ, ਕਛ ਅਤੇ ਨਾਲ ਕਿਰਪਾਨ ਦੇ ਕੇ ਦੂਰ ਹੀ ਕੁਰਹਿਤਾਂ ਤੋਂ ਹਟਾਇਆ ਗਿਆ ਖਾਲਸਾ। ਵਾਹਿਗੁਰੂ ਦੇ ਨਾਮ ਬਿਨਾਂ ਡਰੇ ਨਾ ਇਹ ਕਿਸੇ ਕੋਲੋਂ, ਮੌਤ ਨਾਲ ਹੋਵੇ ਜਿਉਂ ਵਿਆਹਿਆ ਗਿਆ ਖਾਲਸਾ। ਜਪੀ ਤਪੀ ਹਠੀ ਸਿੰਘ ਸੰਤ ਵੀ ਆ ਅਤੇ ਸਿਪਾਹੀ ਵੀ ਇਹ, ਧਰਤੀ ਤੇ ਹੱਥ ਹੈ, ਧਰਤੀ ਤੇ ਰੱਬ ਹੈ ਬਣਾਇਆ ਗਿਆ ਖਾਲਸਾ। ਖਾਲਸੇ ਨੂੰ ਬਖਸ਼ਿਸ਼ ਹੈ। ਸੇਵਾ ਕਰੀ ਇਨ ਹੀ ਕੀ ਭਾਵਤ, ਔਰ ਕੀ ਸੇਵਾ ਸੁਹਾਤ ਨਾ ਜੀਕੋ। ਦਾਨ ਦਿਓ ਇਨ ਹੀ ਕੋ ਭਲੋ, ਅਰ ਆਨ ਕੋ ਦਾਨ ਨਾ ਲਾਗਤ ਨੀਕੋ। ਇਨ ਹੀ ਕੀ ਕਿਰਪਾ ਸੇ ਸਜੇ ਹਮ ਹੈਂ, ਨਹੀਂ ਮੋਸੇ ਗਰੀਬ ਕਰੋਰ ਪਰੇ। ਕਲਗੀਧਰ ਪਾਤਸ਼ਾਹ ਜੀ ਨੇ ਖਾਲਸੇ ਨੂੰ ਆਪਣਾ ਹੀ ਰੂਪ ਬਖਸ਼ਿਆ। ਖਾਲਸਾ ਮੇਰਾ ਰੂਪ ਹੈ ਖਾਲਸਾ, ਖਾਲਸੇ ਮੈਂ ਹੋ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗਾ, ਖਾਲਸੇ ਕੇ ਹੋ ਸਦ ਸਦ ਸੰਗਾ। ਖਾਲਸਾ ਮੇਰੋ ਇਸ਼ਟ ਸੁਹਿਰਦ, ਖਾਲਸਾ ਮੇਰੋ ਕਹਿਤ ਬਿਰਦ। ਖਾਲਸਾ ਮੇਰੋ ਪਿੰਡ ਪ੍ਰਾਨ, ਖਾਲਸਾ ਮੇਰੀ ਜਾਨ ਕੀ ਜਾਨ। ਨਿਜ ਨਿਜ ਪੰਥ ਚਲਾਇਓ ਖਾਲਸਾ, ਧਰ ਤੇਜ ਕਰਾਰਾ। ਸਿਰ ਕੇਸ ਧਰ ਗਏ ਖੜਗ ਕੋ ਸਦ ਦੁਸ਼ਟ ਪਸਾਰਾ। ਸੀਲ ਜਤ ਕੀ ਕਛ ਪਹਿਰੋ ਪਕੜੋ ਹਥਿਆਰਾ। ਸੱਚ ਫਤਿਹ ਬੁਲਾਈ ਗੁਰੂ ਕੀ ਜਿੱਤਿਓ ਰਣ ਭਾਰਾ। ਸਭ ਦੇਤ ਰੀਨ ਕੋ ਘੇਰ ਕਰ ਕੀਚੇ ਪ੍ਰਹਾਰਾ। ਤਬ ਸਹਿਜੇ ਪ੍ਰਗਟਿਓ ਜਗਤ ਮੈਂ ਗੁਰੂ ਜਪ ਅਪਾਰਾ, ਜਪ ਅਪਾਰਾ।
ਇਉਂ ਉਪਜੇ ਸਿੰਘ ਭੁਜੰਗੀਏ ਨੀਲੇ ਅੰਬਰ ਧਾਰਾ, ਤੁਰਕ ਦੁਸ਼ਟ ਸਭ ਸੇ ਕੀਏ ਹਮ ਨਾਮ ਉਚਾਰਾ। ਤਿਹੇ ਬਿਨ ਸਤਿਗੁਰ ਕੋਈ ਹੈ ਨਹੀਂ ਭੈ ਕਾਟਣ ਹਾਰਾ। ਗਏ ਐਸੇ ਖੜਗ ਦਿਖਾਈਏ ਕੋ ਸਕੇ ਨਾ ਝੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਭਾਈ ਮਨੀ ਸਿੰਘ ਸਨਮਰ ਹੱਥ ਜੋੜ ਕੇ ਦਸ਼ਮੇਸ਼ ਪਿਤਾ ਜੀ ਦੇ ਪਾਵਨ ਚਰਨਾਂ ਵਿੱਚ ਅਰਜ਼ੋਈ ਕਰਦੇ ਹਨ। ਜਾਨੋਂ ਪਿਆਰੀ ਗੁਰ ਕੀ ਸੁਣ ਸਿੱਖਾਂ ਦੇ ਹਾਲ, ਇਸ ਨਿਮਾਣੇ ਦਾਸ ਕਾ ਕੰਬਿਆ ਇੱਕ ਇੱਕ ਵਾਲ। ਟੋਟਾ ਪੈ ਗਿਆ ਪੰਥ ਨੂੰ ਸਿਦਕੋਂ ਹੋ ਕੇ ਹੀਨ, ਦੇਖ ਹਿਰਦਾ ਮੈਂ ਤੜਫਦਾ ਜਿਉ ਮਛਲੀ ਬਿਨ ਮੀਨ। ਜਿਉ ਮਛਲੀ ਬਿਨ ਮੀਨ ਤੜਫ ਕੇ ਪਹਿਲੀ ਵਾਰੀ, ਸੀਸ ਕਟਾਇਆ ਅੰਗ ਅੰਗ ਮੈਂ ਲਾਲ ਕਟਾਰੀ। ਹੁਣ ਵੀ ਜੇ ਹੈ ਲੋੜ ਚੀਜ਼ ਕੀ ਇੱਕ ਇੱਕ ਪੋਟਾ, ਇੱਕ ਇੱਕ ਪੋਟਾ ਕੱਟ ਕਰਾਵਾਂ ਸੌ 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 ਟੋਟਾ। ਤਿਆਰ ਖੜ੍ਹਾ ਇਹ ਦਾਸ ਹੈ ਅਜੇ ਹੁਕਮ ਦੀ ਦੇਰ, ਹੁਕਮ ਦਿਓ ਗੁਰ ਆਪਣਾ ਹੱਥ ਸੀਸ 'ਤੇ ਫੇਰ। ਦਸ਼ਮੇਸ਼ ਗੁਰੂ ਜੀ ਦੇ ਬਚਨ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਭਾਈ ਮਨੀ ਸਿੰਘ ਜੀ ਬਚਪਨ ਤੋਂ ਹੀ ਇਕੱਠੇ ਰਹੇ। ਮਾਤਾ ਗੁਜਰੀ ਜੀ ਗੁਜਰ ਕੌਰ ਨੇ ਉਸ ਨੂੰ ਆਪਣੇ ਬੱਚਿਆਂ ਵਾਂਗ ਪਾਲਿਆ ਅਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਹੀ ਸੱਜ ਕੇ ਭਾਈ ਮਨੀ ਸਿੰਘ ਜੀ ਨੇ ਧਾਰਮਿਕ ਵਿੱਦਿਆ ਹਾਸਲ ਕੀਤੀ। ਜਿਸ ਸਮੇਂ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ 30 ਮਾਰਚ 1699 ਦੀ ਵਿਸਾਖੀ ਨੂੰ ਖਾਲਸਾ ਪੰਥ ਸਾਜਿਆ, ਉਸ ਸਮੇਂ ਆਪ ਜੀ ਨੇ ਦਸ਼ਮੇਸ਼ ਪਿਤਾ ਜੀ ਤੋਂ ਪਰਿਵਾਰ ਸਹਿਤ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ। ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਸਹਿਤ ਪਰਿਵਾਰ ਅਤੇ ਆਪਣੀ ਧਰਮ ਪਤਨੀ ਬੀਬੀ ਸੀਤੋ ਬਾਈ ਬਸੰਤ ਕੌਰ ਸਹਿਤ ਤਿਆਰ ਬਰ ਤਿਆਰ ਹੋ ਗਏ। ਭਾਈ ਮਨੀ ਸਿੰਘ ਜੀ ਹਰ ਵਕਤ ਸੱਚਾਈ ਅਤੇ ਗੁਰੂ 'ਤੇ ਵਿਸ਼ਵਾਸ ਰੱਖਣ ਵਾਲੇ ਸਨ। ਸਿੰਘਾਂ ਨੂੰ ਹਮੇਸ਼ਾ ਸੱਚਾਈ ਫਤਿਹ ਪਾਉਂਦੀ ਹੈ। ਝੂਠ 'ਤੇ ਜ਼ਬਰ ਅੰਗ ਅੰਗ ਕੱਟ ਕੇ ਵੀ ਭਾਈ ਮਨੀ ਸਿੰਘ ਜੀ ਨੂੰ ਆਪਣੇ ਸਾਹਮਣੇ ਨਹੀਂ ਝੁਕਾ ਸਕਿਆ। ਖੋਪਰ ਉਤਾਰ ਜਾਣ 'ਤੇ ਵੀ ਸ਼ਹੀਦ ਭਾਈ ਤਾਰੂ ਸਿੰਘ ਜੀ ਨੇ ਝੂਠ ਦੇ ਅੱਗੇ ਗਰਦਨ ਨਹੀਂ ਝੁਕਾਈ। ਮਾਵਾਂ ਦੇ ਮੋਹ ਭਰੇ ਦਿਲ ਛਾਤੀਆਂ ਵਿੱਚ ਰੱਖਣ ਵਾਲੀਆਂ ਸ਼ਹੀਦਾਂ ਸਿੰਘਣੀਆਂ ਨੇ ਮਾਸੂਮ ਬੱਚਿਆਂ ਦੇ ਟੋਟਿਆਂ ਦੇ ਹਾਰ ਗਲਾਂ ਵਿੱਚ ਪਵਾ ਕੇ ਵੀ ਸੱਚ ਵੱਲੋਂ ਮੂੰਹ ਨਹੀਂ ਮੋੜਿਆ। ਇਹ ਸਭ ਕਲਗੀਧਰ ਦਸ਼ਮੇਸ਼ ਪਿਤਾ ਜੀ ਦੇ ਧਰਮ 'ਤੇ ਪਰਪੱਕ ਰਹਿਣ ਵਾਲੇ ਆਗਿਆਕਾਰ ਸਨ। ਮਹਾਨ ਬਚਨਾਂ ਦੇ ਹੁਕਮ ਦੀ ਪਾਲਣਾ ਦੀ ਦ੍ਰਿੜਤਾ ਅਤੇ ਸਿੱਖੀ ਸਿਦਕ ਦੀ ਸਰਹੰਦ ਦੀ ਦੀਵਾਰ ਵਿੱਚ ਖੜ੍ਹੇ ਹੋਏ 7 ਵਰ੍ਹਿਆਂ ਦੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਨੇ ਕਿਹਾ, "ਸਚਿਆਰ ਕਦੀ ਨਾਦਾਨ ਨਹੀਂ ਹੁੰਦੇ।" ਸਾਹਿਬਜ਼ਾਦਿਆਂ ਦੇ ਚਿਹਰਿਆਂ 'ਤੇ ਝਲਕਦੀ ਅਤੇ ਵਤੀਰੇ ਵਿੱਚੋਂ ਪ੍ਰਗਟ ਹੁੰਦੀ ਚੜ੍ਹਦੀ ਕਲਾ ਦੀ ਸ਼ਾਨ ਹਾਕਮਾਂ ਨੂੰ ਚੰਗੀ ਨਹੀਂ ਲੱਗਦੀ ਸੀ। ਮਾਸੂਮ ਬੱਚਿਆਂ ਨੇ ਜਿਸ ਤਰ੍ਹਾਂ ਸਿਰ ਲੱਥਣ ਦੀ ਸੇਵਾ ਕਰਕੇ ਧਰਮ ਦੇ ਬਿਖਮ ਮਾਰਗ ਨੂੰ ਨਿਭਾਇਆ, ਇਹ ਖਾਲਸਾ ਪੰਥ ਦਾ ਤੇਜ ਤੇ ਗੌਰਵ ਮਾਣ ਹੈ। ਦਸ਼ਮੇਸ਼ ਪਿਤਾ ਜੀ ਦੇ ਪਾਵਨ ਹੁਕਮ ਨੂੰ 52 ਕਵੀਆਂ ਦੇ ਸ਼ਿੰਗਾਰ ਸ੍ਰੀ ਸੋਭਾ ਦੇ ਲੇਖਕ ਕਵੀ ਸੈਨਾਪਤ ਨੇ ਬੜਾ ਸੁੰਦਰ ਉਚਾਰਨ ਕੀਤਾ ਹੈ। ਉਹ ਲਿਖਦੇ ਹਨ। ਬਚਨ ਕਿਉ ਕਰਨਹਾਰ ਸੰਤਨ ਕਿਉ ਵਿਚਾਰ, ਸੁਫਨੇ ਸੰਸਾਰ ਜਾਨ ਕਹਾ ਲਪਟਾਈਏ। ਬਿਖਿਅਨ ਸੋ ਤਜ ਸਨੇਹ ਸਤਿਗੁਰ ਕੀ ਸਿੱਖ ਦੇਹ, ਬਿਨਸੇ ਛਿਨ ਮੈਂ ਦੇਹ ਜਮਪੁਰ ਨਾ ਜਾਈਏ। ਸੀਸ ਮੁੰਡਾਵੇ ਮੀਤ ਕਾ ਤਜ ਭਲੀ ਰੀਤ, ਮਨ ਮੈਂ ਕਰ ਪ੍ਰੀਤ ਸੰਗਤ ਮੈਂ ਜਾਈਏ। ਜੀਵਨ ਦਿਨ ਚਾਰ ਸਮਝ ਦੇਖ ਬੁਝੇ ਮਨ ਵਿਚਾਰ, ਵਾਹਿਗੁਰੂ ਗੁਰੂ ਜੀ ਕਾ ਖਾਲਸਾ ਕਹਾਈਏ। ਸਿੱਖ ਧਰਮ ਦੇ ਮਹਾਨ ਸ਼ਹੀਦਾਂ ਵਿੱਚ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਦਾ ਮਹੱਤਵਪੂਰਨ ਅਦੁੱਤੀ ਸਥਾਨ ਹੈ। ਭਾਈ ਸਾਹਿਬ ਜੀ ਨੇ ਸੱਤਵੇਂ ਪਾਤਸ਼ਾਹ ਜੀ ਤੋਂ ਲੈ ਕੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਇਹਨਾਂ ਦੇ ਮਹਿਲ 40 ਸਾਲ ਪੰਥ ਦੀ ਸੁਚੱਜੀ ਅਗਵਾਈ ਕਰਨ ਵਾਲੇ ਮਾਤਾ ਸੁੰਦਰ ਕੌਰ ਜੀ ਅਤੇ ਮਾਤਾ ਸਾਹਿਬ ਕੌਰ ਜੀ ਨਾਲ ਰਹਿ ਕੇ ਗੁਰਮਤਿ ਨਾਲ ਜੁੜ ਕੇ ਗੁਰਬਾਣੀ ਦੀ ਰੋਸ਼ਨੀ ਵਿੱਚ ਮਨੁੱਖ ਨੂੰ ਸੰਸਾਰ ਦੀ ਅਸਲੀਅਤ ਨੂੰ ਜਾਣੂ ਕਰਵਾ ਕੇ ਉਸ ਨੂੰ ਜੀਵਨ ਜਾਚ ਜਿਉਣ ਦੀ ਪ੍ਰੇਰਨਾ ਕੀਤੀ। 26 ਜੇਠ ਸੰਮਤ 1756 ਮੁਤਾਬਕ 25 ਮਈ 1699 ਈਸਵੀ ਦਿਨ ਬੁੱਧਵਾਰ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਾਬਲ ਦੀ ਸੰਗਤ ਨੂੰ ਪਵਿੱਤਰ ਹੁਕਮਨਾਮਾ ਭੇਜਿਆ। ਇੱਕ ਓੰਕਾਰ ਸਤਿਗੁਰੂ ਜੀ ਸਹਾਇ।
ਸਰਬੱਤ ਸੰਗਤ ਕਾਬਲ ਗੁਰੂ ਰੱਖੇਗਾ। ਤੁਸਾਂ ਉੱਤੇ ਸਾਡੀ ਬਹੁਤ ਖੁਸ਼ੀ ਹੈ। ਤੁਸਾਂ ਖੰਡੇ ਦਾ ਅੰਮ੍ਰਿਤ ਪੰਜਾਂ ਤੋਂ ਲੈਣਾ। ਕੇਸ ਰੱਖਣੇ, ਇਹ ਸਾਡੀ ਮੋਹਰ ਹੈ। ਕਛ ਕਿਰਪਾਨ ਦਾ ਵਿਸਾਹ ਨਹੀਂ ਕਰਨਾ। ਸਰਬ ਲੋਅ ਦਾ ਕੜਾ ਹੱਥ ਰੱਖਣਾ। ਦੋਨੋਂ ਵਕਤ ਕੇਸਾਂ ਦੀ ਪਾਲਣਾ ਕਰਨੀ। ਸਰਬੱਤ ਸੰਗਤਾਂ ਭਾਖਿਆ ਦਾ ਕੁੱਠਾ ਖਾਵੇ ਨਹੀਂ, ਤਮਾਕੂ ਨਾ ਵਰਤਣਾ। ਭਾਦਨੀ ਤਥਾ ਕੰਨਿਆ ਮਰਨ ਵਾਲੇ ਸੇ ਮਿਲਾਪ ਨਾ ਰੱਖੇ। ਗੁਰਬਾਣੀ ਪੜ੍ਹਨੀ, ਵਾਹਿਗੁਰੂ ਵਾਹਿਗੁਰੂ ਜਪਣਾ, ਗੁਰੂ ਕੀ ਰਹਿਤ ਰੱਖਣੀ।
ਰੱਖ ਪਾਣੀ ਨੂੰ ਬਾਜਾ ਫੜ ਮਾਰਨੇ, ਪਾਣੀ ਚੱਕਣ ਲੱਗੀ ਸੀ ਮੈਂ ਤਾਂ। ਕਥਾ ਕਥਾ ਪੜ੍ਹਦੀ ਹਾਂ। ਚੱਲ ਕੋਈ ਨੀ।
ਸ਼ਹੀਦ ਭਾਈ ਮਨੀ ਸਿੰਘ। ਸੁਣ ਲੈ ਜਲਾਦਾ, ਨਾ ਹੰਝੂਆਂ ਨੂੰ ਕੇਰ ਓਏ, ਬੰਦ ਬੰਦ ਕੱਟ ਮੇਰਾ, ਨਾ ਲਾਈਂ ਰਤਾ ਦੇਰ ਓਏ। ਸਿਦਕ ਦੀ ਗੱਲ ਅਸੀਂ ਬਚਨ ਪੁਗਾਉਣੇ ਨੇ, ਕੱਟਣੇ ਤੇ ਬੰਦ ਬੰਦ ਅਸੀਂ ਬੈਠ ਕੇ ਕਟਾਉਣੇ ਨੇ। ਰੱਖੀਏ ਹਿਸਾਬ ਸਾਫ਼, ਨਾ ਹੋਵੇ ਹੇਰ ਫੇਰ ਓਏ। ਸੁਣ ਲੈ ਜਲਾਦਾ, ਨਾ ਹੰਝੂਆਂ ਨੂੰ ਕੇਰ ਓਏ। ਸਿੱਖੀ ਦਾ ਹੈ ਸੌਦਾ ਇਹ, ਨਾ ਕੋਈ ਕੌਡੀਆਂ ਦੀ ਖੇਡ ਹੈ। ਸ਼ੇਰਾਂ ਦੀ ਹੈ ਕੌਮ, ਸਿੰਘ ਨਾ ਬੱਕਰੀ ਕੋਈ ਭੇਡ ਹੈ। ਮੌਤ ਵਿੱਚੋਂ ਜ਼ਿੰਦਗੀ ਨੂੰ ਦਿਸੀ ਏ ਨਖੇੜ ਓਏ। ਸੁਣ ਲੈ ਜਲਾਦਾ, ਨਾ ਹੰਝੂਆਂ ਨੂੰ ਕੇਰ ਓਏ। ਮਰਦ ਅਗੰਬੜੇ ਦਾ ਪੰਥ ਇੱਥੇ ਮਰਦਾਂ ਦੀਆਂ ਗੱਲਾਂ ਨੇ। ਚਰਖੜੀਆਂ 'ਤੇ ਚੜ੍ਹ ਪੱਕੇ, ਨਾ ਚਰਖੇ ਦੀਆਂ ਤੰਦਾਂ ਨੇ। ਜ਼ੁਲਮਾਂ ਦੇ ਹਨੇਰੇ ਵਿੱਚੋਂ ਅਸੀਂ ਚਾਨਣੀ ਸਵੇਰ ਓਏ। ਸੁਣ ਲੈ ਜਲਾਦਾ, ਨਾ ਹੰਝੂਆਂ ਨੂੰ ਕੇਰ ਓਏ। ਹੋਵੇ ਪੁੰਨ ਵੱਡਾ ਤੇਰਾ, ਮੇਰੇ ਬੰਦ ਬੰਦ ਖੋਲ੍ਹ ਦੇ। ਰਤਾ ਨਾ ਦਰਦ ਮੰਨਾਂ, ਭਾਵੇਂ ਭੰਨ ਭਾਵੇਂ ਤੋੜ ਦੇ। ਮਿਲੇ ਨਾ ਸਬੱਬ ਐਸਾ ਮੁੜ ਕਦੇ ਫੇਰ ਓਏ। ਸੁਣ ਲੈ ਜਲਾਦਾ, ਨਾ ਹੰਝੂਆਂ ਨੂੰ ਕੇਰ ਓਏ। ਆਪ ਗੁਰਾਂ ਸਾਨੂੰ ਆਹ ਸਬਕ ਸਿਖਾਇਆ ਏ, ਆਪਾਂ ਵਾਰ ਹਿੰਦ ਲਈ ਕਿਨਾਰੇ ਬੇੜਾ ਲਾਇਆ ਏ। ਚੌਂਕ ਦਿੱਲੀ ਚਾਂਦਣੀ ਬੋਲ ਪਿਆ ਫੇਰ ਓਏ। ਸੁਣ ਲੈ ਜਲਾਦਾ, ਨਾ ਹੰਝੂਆਂ ਨੂੰ ਕੇਰ ਓਏ। ਬਾਬਾ ਗੁਰਮੇਲ ਸਿੰਘ ਰਾਜੇ ਜਨਮ ਜੀਹੇ ਭੁੱਲ ਗਿਆ, ਪੀਰ ਤੇ ਪੈਗੰਬਰਾਂ ਨੂੰ ਵੀ ਸਿੰਘ ਮਾਤ ਪਾ ਗਿਆ। ਮਨੀ ਸਿੰਘ ਪੂਰਾ ਸੂਰਾ, ਮੁਖੋਂ ਧੰਨ ਧੰਨ ਦੇ ਏਰ ਓਏ। ਸੁਣ ਲੈ ਜਲਾਦਾ, ਨਾ ਹੰਝੂਆਂ ਨੂੰ ਕੇਰ ਓਏ। ਇੱਥੋਂ ਸਮਾਪਤ ਕਰਦੇ ਹਾਂ।